ਓਏ ਕੁੱਤਿਆ ਕਮੀਨਿਆ, ਤੂੰ ਸਾਲਿਆ ਸੋਚਦਾ ਹੋਣਾ ਪਤਾ ਨਹੀਂ ਕਿ ਮੈਂ ਬੜਬੜਾਂ ਤੇ ਮੈਂ ਕੁਛ ਬੋਲਾਂ। ਬੋਲੂੰਗਾ ਤੇ ਸੱਚ ਬੋਲੂੰਗਾ। ਤੂੰ ਕੁੱਤਾ ਹੈ, ਕੁੱਤਾ ਹੀ ਰਹਿਣਾ, ਕਿਉਂਕਿ ਤੈਨੂੰ ਬਾਪੂ ਮੇਰੇ ਪਿਤਾ ਜੀ ਨੇ ਨਾ ਪਹਿਲੇ ਦਿੱਤਾ ਸੀ, ਨਾ ਤੈਨੂੰ ਹੁਣ ਮਿਲਣਾ ਹੈ। ਇੰਤਜ਼ਾਰ ਕਰ, ਸਬਰ ਦਾ ਇੰਤਜ਼ਾਰ ਕਰ, ਰੱਬ ਸਾਰਿਆਂ ਨੂੰ ਦੇਖਦਾ। ਤੈਨੂੰ ਮੈਂ ਇੱਕ ਮੇਨ ਗੱਲ ਦੱਸ ਦਿੰਦਾ, ਪਾਂਡੂਆਂ ਨੇ ਗਲਤੀ ਕਰਕੇ ਮਹਾਭਾਰਤ ਦੇ ਵਿੱਚ ਰਾਜ ਖੋਇਆ ਤਾ, ਆਪਣੀ ਜ਼ਮੀਨ ਜਾਇਦਾਦ। ਮੇਰੇ ਵਰਗੇ ਮੂਰਖ ਬਣ ਗਏ ਸੀ ਉਹ, ਜ਼ਮੀਨ ਜਾਇਦਾਦ ਖੋਤੀ, ਆਪਣੀ ਜਨਾਨੀ ਵੀ ਖੋਤੀ। ਜੇ ਸਾਲਿਆ ਉਹ ਸੱਚੇ ਤੇ ਨਾ, ਉਹਨਾਂ ਨੂੰ ਰਾਜ ਮਿਲਿਆ ਤਾ। ਤੇਰੇ ਲਈ ਇੰਨਾ ਹੀ ਜਾਣਨਾ ਜ਼ਰੂਰੀ ਆ ਕਿ ਜੇ ਮੈਂ ਸੱਚਾ ਹੈ ਤਾਂ ਮੈਨੂੰ ਰਾਜ ਮਿਲੂਗਾ, ਜੇ ਤੂੰ ਝੂਠਾ ਹੋਇਆ ਤਾਂ ਤੈਨੂੰ ਸਾਲਿਆ ਉਹ ਚੀਜ਼ ਮਿਲਣੀ ਹੈ, ਗਟਰ ਮਿਲਣਾ ਤੈਨੂੰ। ਮੈਨੂੰ ਨਾ ਆਹ ਚੀਜ਼ਾਂ ਧਮਕਾਉਣ ਦੀ ਲੋੜ ਨਹੀਂ ਹੈ ਤੈਨੂੰ। ਤੈਨੂੰ ਭਾਈ ਮੰਨ ਕੇ ਆਪਣੇ ਘਰ ਛੱਡਿਆ ਸੀ ਮੈਂ। ਮੈਂ ਕਿਹਾ ਮੇਰੀ ਕੋਠੀ ਐਰਾ ਵਗੈਰਾ ਤੇਰੀ। ਸਾਲਿਆ ਅੱਜ ਇੱਕ 70 ਲੱਖ ਦੇ ਉੱਪਰ ਮੇਰੀ ਮਕਾਨ ਹੈ, ਕੋਠੀ ਬਣਾਈ ਹੋਈ ਜਿਹੜੀ ਮੈਂ। ਤੂੰ ਇੱਕ ਇੱਟ ਲਾਈ ਦੱਸ ਦੋ, ਪਿੰਡ ਦੇ ਬੰਦੇ ਕਿੰਨੇ ਆ ਮਿਸਤਰੀ, ਕਹਿ ਦੇਵੇ ਕੋਈ ਵੀ ਮਿਸਤਰੀ ਕਿ ਹਾਂ ਇਹ ਮਕਾਨ ਤੂੰ ਬਣਾਇਆ, ਇਹ ਇੱਟ ਇੱਥੇ ਤੂੰ ਲਾਈ ਹੈ। ਹਾਂ, ਜਿੱਥੇ ਮੈਂ 70 ਲੱਖ ਲਾਇਆ, ਉਹ ਮਿਸਤਰੀ ਆਪਣਾ ਪਿੰਡ ਗਵਾਹ ਦਊਂਗਾ ਕਿ ਹਾਂ ਇਹ ਮਕਾਨ ਇਹਦਾ ਹੈ। ਮੈਂ ਤੈਨੂੰ ਸੋਚਿਆ, ਮੈਂ ਕਿਹਾ ਮੇਰਾ ਭਰਾ ਹੈ, ਵੀ ਭੈਣ ਚੋਦੀ ਦੇ ਬੱਚੇ ਕਿੱਥੇ ਜਾਊਂਗੇ, ਇਹਨੂੰ ਸਾਲੇ ਨੂੰ ਹਿੱਸਾ ਦੇ ਦਿੰਦੇ ਆ। ਜਦੋਂ ਮੈਂ ਮਾਂ ਨੂੰ ਜ਼ਮੀਨ ਵਾਪਸ ਕਰਤੀ ਸੀ ਤਾਂ ਤੈਨੂੰ ਅੱਧ ਬਣਦਾ ਸੀ, ਪਰ ਤੂੰ ਮੇਰੇ ਨਾਲ ਬੇਈਮਾਨੀ ਕਿਉਂ ਕੀਤੀ? ਜੇ ਕੀਤੀ ਹੈ ਤੇ ਹੁਣ ਆ ਜਾ, ਅਟੈਕ ਚ ਆ ਜਾ। ਤੂੰ ਭਾਈ ਦਾ ਪਿਆਰ ਦੇਖਿਆ ਜੇ ਨਫ਼ਰਤ ਨਹੀਂ ਦੇਖੀ ਹੈ। ਤੈਨੂੰ ਮੈਂ ਦੱਸਣਾ ਚਾਹੁੰਦਾ ਕਿ ਤੂੰ ਕੁੱਤੇ ਦਾ ਕੁੱਤਾ ਹੀ ਰਹਿਣਾ। ਤੇਰੇ ਨਾਲ ਮੈਂ ਹੁਣ ਸਮਝੌਤਾ ਨਹੀਂ ਕਰਨਾ ਕਿਸੇ ਵੀ ਕੀਮਤ ਪਰ। ਸਮਝੌਤਾ ਕਰੂੰਗੀ ਅਦਾਲਤ, ਅੱਧ ਦਊਂਗੀ ਤਾਂ ਮੈਨੂੰ ਅਦਾਲਤ ਦਊਂਗੀ। ਜੇ ਅਦਾਲਤ ਮੈਨੂੰ ਅੱਧ ਵੀ ਦਿੰਦੀ ਆ ਨਾ, ਤਾਂ ਮੈਂ ਤੇਰੇ ਤੇ ਫਿਰ ਦਾਅਵਾ ਠੋਕਾਂਗਾ ਕਿ ਇੰਨਾ ਮੇਰਾ ਪੈਸਾ ਤੇਰੇ ਤੂੰ ਬੇਵਕੂਫੀ ਨਾਲ ਲਿਆ। ਪਿੰਡ ਦੇ ਬੰਦੇ ਸਾਰੇ ਇਸ ਗੱਲ ਨੂੰ ਸਾਬਤ ਕਰ ਰਹੇ ਆ ਕਿ ਮਾਤਾ ਦੀ ਸੁੱਧ ਬੁੱਧ ਠੀਕ ਨਹੀਂ ਸੀ। ਤੂੰ ਮਾਤਾ ਦੇ ਅੰਗੂਠਾ ਲਵਾ ਲਿਆ, ਅੰਗੂਠਾ ਮਰੇ ਹੋਏ ਬੰਦੇ ਦਾ ਵੀ ਲਵਾਇਆ ਜਾ ਸਕਦਾ। ਮੈਂ ਮਾਤਾ ਤੋਂ ਸਾਈਨ ਕਰਾਏ ਹੋਏ ਆ, ਸਿਗਨੇਚਰ ਕਰਾਏ ਹੋਏ ਆ। ਔਰ ਤੈਨੂੰ ਜ਼ਮੀਨ ਪਾਪਾ ਜੀ ਨੇ ਜ਼ਮੀਨ ਦੇਣ ਤੋਂ ਪਹਿਲਾਂ ਸੂਚਿਤ ਕੀਤਾ ਸੀ ਕਿ ਮੈਂ ਤੈਨੂੰ ਕੁਝ ਨਹੀਂ ਦੇਣਾ, ਫਿਰ ਨਾ ਕਹੀਂ। ਤੂੰ ਨਹੀਂ ਸੁਧਰਿਆ। ਤੈਂ ਪਾਪਾ ਜੀ ਨਾਲ ਲੜਾਈਆਂ ਝਗੜੇ ਤੇ ਤੈਂ ਆਪਣੀ ਜਨਾਨੀ ਦੇ ਵੀ ਮੇਰੇ ਪਾਪਾ ਜੀ ਪਰ ਕੇਸ ਮੜ੍ਹੇ। ਜਿਸ ਬੰਦੇ ਨੇ ਪਿੰਡ ਵਸਾਇਆ, ਸੜਕ ਬਣਾਈ, ਮੰਦਰ ਬਣਾਏ, ਕੁੱਤੇ ਦਾ ਤੂੰ ਸਾਲਿਆ ਕੁੱਤਾ ਹੀ ਰਹਿਣਾ। ਓਵਰ।